Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ। ਸਵਾਂਗੀ ਸਿਉ ਜੋ ਮਨ ਰੀਝਾਵੈ, ਸਵਾਂਗ ਉਤਾਰੀਐ ਫਿਰ ਪਛਤਾਵੇ। ਭਾਵ ਕਿ ਕੋਈ ਭਾਰੜਾ ਜੋ ਸਾਧੂ ਬਣਿਆ ਹੋਵੇ, ਤਿਸ ਪਰ ਸ਼ਰਧਾਵਾਨ ਦਾ ਮਨ ਬੜਾ ਰੀਝ ਜਾਂਦਾ ਹੈ, ਪਰੰਤੂ ਜਦ ਉਹ ਆਪਣਾ ਅਸਲੀ ਵੇਸ ਧਾਰ ਲਵੇ ਤਾਂ ਸ਼ਰਧਾਵਾਨ ਨੂੰ ਪਸ਼ਚਾਤਾਪ ਕਰਨਾ ਪੈਂਦਾ ਹੈ ਕਿ ਉਹ ਮੈਂ ਤਾਂ ਕਿਸੇ ਧੋਖੇ ਵਿੱਚ ਰਿਹਾ। ਸਾਖੀ ਨਕਲੀ ਸਾਧੂ ਦੀ। ਇੱਕ ਭੰਡ ਨੇ ਕਿਸੇ ਰਾਜਾ ਪਾਸ ਤਮਾਸ਼ਾ ਕੀਤਾ ਤੇ ਰਾਜਾ ਨੇ ਪ੍ਰਸੰਨ ਹੋ ਕੇ ਉਸ ਨੂੰ ਇਨਾਮ ਦਿੱਤਾ ਤੇ ਕਿਹਾ, ਕਦੀ ਵਿਰਕਤ ਦਾ ਸਵਾਂਗ ਦਿਖਾਵੇਂਗਾ ਤਾਂ ਤੈਨੂੰ ਬਹੁਤ ਇਨਾਮ ਮਿਲੇਗਾ। ਭੰਡ ਨੇ ਕਿਹਾ, ਮਹਾਰਾਜ, ਫਿਰ ਕਦੀ ਮੈਂ ਆਪ ਨੂੰ ਵਿਰਕਤ ਦਾ ਸਵਾਂਗ ਵੀ ਵਿਖਾਵਾਂਗਾ। ਇਹ ਕਹਿ ਕੇ ਭੰਡ ਚਲਿਆ ਗਿਆ। ਕੁਝ ਕਾਲ ਪਿੱਛੋਂ ਇੱਕ ਲੰਗੋਟਾ ਕੱਸ ਕੇ ਪਿੰਡੇ ਨੂੰ ਸੁਆਹ ਮਲ ਕੇ ਰਾਜਾ ਦੇ ਨਗਰ ਦੇ ਬਾਹਰ ਨਦੀ ਕਿਨਾਰੇ ਜੰਗਲ ਵਿੱਚ ਅੱਖਾਂ ਮੀਟ ਕੇ ਪਦਮ ਆਸਣ ਲਾ ਕੇ ਬੈਠ ਗਿਆ। ਕੋਈ ਆਦਮੀ ਜੋ ਉੱਧਰ ਗਿਆ ਤਾਂ ਉਸਨੇ ਵੇਖਿਆ ਕਿ ਬੜਾ ਮਹਾਤਮਾ ਸਮਾਧ ਲਾਈ ਅੱਖਾਂ ਮੀਟੀ ਬੈਠਾ ਹੈ। ਤਾਂ ਉਹ ਆਦਮੀ ਥੋੜ੍ਹਾ ਚਿਰ ਪਾਸ ਬੈਠ ਕੇ ਤੁਰ ਆਇਆ। ਉਸਨੇ ਆ ਕੇ ਅੱਗੇ ਗੱਲ ਕੀਤੀ ਤਾਂ ਹੌਲੀ-ਹੌਲੀ ਧੁੰਮ ਪੈ ਗਈ। ਬੜੇ ਲੋਕ ਉਸ ਪਾਸ ਜਾਣ ਲੱਗ ਪਏ ਤੇ ਰਾਜਾ ਨੂੰ ਪਤਾ ਲੱਗਾ ਜੋ ਮਹਾਤਮਾ ਐਸੇ ਹਨ ਕਿ ਕੋਈ ਕੁਝ ਧਰ ਜਾਵੇ, ਕੋਈ ਲੈ ਜਾਵੇ, ਉਹ ਅੱਖ ਖੋਲ੍ਹ ਕੇ ਵੇਖਦੇ ਹੀ ਨਹੀਂ। ਤਾਂ ਇੱਕ ਦਿਨ ਵਜ਼ੀਰ ਸਮੇਤ ਰਾਜਾ ਉੱਥੇ ਗਿਆ ਤੇ 500 ਅਸ਼ਰਫੀ ਅੱਗੇ ਭੇਟਾ ਕੀਤੀ ਕਿ ਆਪ ਕਿਸੇ ਧਰਮ ਕਾਰਜ ਵਿੱਚ ਖਰਚ ਕਰ ਦੇਵੋ। ਸਾਧ ਨੇ ਕਿਹਾ ਜੋ ਸਾਨੂੰ ਕੀ ਲੋੜ ਹੈ ਜੋ ਹੱਥ ਪਰ ਥੁਕਾ ਕੇ ਦੂਜੇ ਦੇ ਮੂੰਹ ਪਰ ਮਲੀਏ, ਤੁਸੀਂ ਆਪੇ ਹੀ ਕਿਤੇ ਧਰਮ ਅਰਥ ਲਗਾ ਦੇਵੋ। ਤਾਂ ਰਾਜਾ ਥੈਲੀਆਂ ਸਮੇਤ ਵਾਪਸ ਆ ਗਿਆ। ਦੂਜੇ ਦਿਨ ਉਹ ਭੰਡ ਵੀ ਉੱਥੋਂ ਚਲਾ ਗਿਆ ਤੇ ਆ ਕੇ ਆਪਣੀ ਭੰਡਾਂ ਵਾਲੀ ਸੂਰਤ ਵਿੱਚ ਰਾਜਾ ਪਾਸ ਇਨਾਮ ਮੰਗਿਆ। ਤੇ ਰਾਜਾ ਨੇ ਕਿਹਾ, ਇਨਾਮ ਕੈਸਾ? ਭੰਡ ਨੇ ਕਿਹਾ ਕਿ ਵਿਰਕਤ ਦਾ ਸਵਾਂਗ ਦਿਖਲਾਏ ਦਾ। ਰਾਜਾ ਨੇ ਕਿਹਾ, ਤੂੰ ਕਦੋਂ ਸਵਾਂਗ ਵਿਖਾਇਆ ਹੈ? ਭੰਡ ਨੇ ਕਿਹਾ, ਜਦੋਂ 500 ਮੋਹਰ ਲੈ ਕੇ ਨਦੀ ਕਿਨਾਰੇ ਮੇਰੇ ਪਾਸ ਗਏ ਸੋ। ਰਾਜਾ ਨੇ ਕਿਹਾ, ਉਦੋਂ ਲੈ ਲੈਂਦਾ ਤਾਂ ਸਵਾਂਗ ਨੂੰ ਲਾਜ ਲੱਗਦੀ, ਸਵਾਂਗ ਪੂਰਾ ਨਾ ਉਤਰਦਾ, ਇਸ ਵਾਸਤੇ ਮੈਂ ਅਸ਼ਰਫੀਆਂ ਨਹੀਂ ਲਈਆਂ ਸਨ। ਰਾਜਾ ਨੇ ਕਿਹਾ, ਠੀਕ ਹੈ। ਇਸ ਸਾਖੀ ਦਾ ਭਾਵ ਇਹ ਹੈ ਕਿ ਜੈਸਾ ਸਾਂਗ ਧਾਰਨ ਕੀਤਾ ਜਾਏ ਵੈਸਾ ਪੂਰਾ ਕਰਕੇ ਉਤਾਰਿਆ ਜਾਏ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।